5 ਜਨਵਰੀ 2024 ਨੂੰ ਜਲੰਧਰ ਦੇ ਭਾਰਗੋ ਕੈਂਪ ਦੇ ਵਿੱਚ ਜਿਹੜਾ ਇੱਕ FIR register ਹੁੰਦੀ ਆ, ਉਹ ਰਜਿਸਟਰ ਇਸ ਕਰਕੇ ਕੀਤੀ ਜਾਂਦੀ ਆ ਵੀ ਇੱਕ ਜਿਹੜਾ ਗਰੋਹ ਆ ਉਹ ਜਲੰਧਰ ਦੇ ਵਿੱਚ ਪੂਰਾ ਮੁਸਤੈਦ ਆ। ਉਹ ਗਰੋਹ ਕਰਦਾ ਕੀ ਆ? ਉਹ ਫਰਜ਼ੀ ਜ਼ਮਾਨਤਾਂ ਕਰਾਉਂਦਾ। ਜਿਨ੍ਹਾਂ ਨੂੰ ਜ਼ਮਾਨਤੀਆ ਨਹੀਂ ਲੱਭਦਾ, ਉਹਨਾਂ ਵਾਸਤੇ ਇਹ ਜਿਹੜੇ ਲੋਕ ਆ ਇਹ ਆਪ ਹੀ ਨੰਬਰਦਾਰ ਬਣ ਜਾਂਦੇ ਆ, ਇਹ ਆਪ ਹੀ ਤਹਿਸੀਲਦਾਰ ਬਣ ਜਾਂਦੇ ਆ ਔਰ ਕਿਸੇ ਕੇਸ ਦੇ ਵਿੱਚ ਇਹ ਆਪ ਹੀ ਜਿਹੜਾ ਵਾ ਉਹ ਡਿਪਟੀ ਕਮਿਸ਼ਨਰ ਵੀ ਬਣ ਜਾਂਦੇ ਆ। ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਹੁਣਾਂ ਦੀ ਨੌਲੇਜ ਦੇ ਵਿੱਚ ਜਦੋਂ ਇਹ ਆਂਦਾ, ਇਹ ਟਰੈਪ ਲਗਾਉਂਦੇ ਆ ਔਰ ਫਿਰ ਇਹ ਕਰੀਬ 7 ਤੋਂ 8 ਜਾਣਿਆਂ ਨੂੰ ਜਿਹੜਾ ਰਾਉਂਡ ਅਪ ਕਰਦੇ ਆ ਔਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਦਰਅਸਲ ਇਹ ਲੋਕ ਕੀ ਕਰਦੇ ਸੀਗੇ, ਇਹ ਕਚਹਿਰੀਆਂ ਦੇ ਵਿੱਚ, ਕੋਰਟਸ ਦੇ ਵਿੱਚ ਉਹ ਬੰਦਿਆਂ ਦੀ ਤਲਾਸ਼ 'ਚ ਹੁੰਦੇ ਸੀਗੇ ਜਿਨ੍ਹਾਂ ਨੂੰ ਜ਼ਮਾਨਤ ਚਾਹੀਦੀ ਹੁੰਦੀ ਸੀ, ਪਰ ਉਹਨਾਂ ਨੂੰ ਜ਼ਮਾਨਤੀਆ ਨਹੀਂ ਲੱਭਦਾ ਸੀਗਾ। ਫਿਰ ਇਹ ਲੋਕ ਕੀ ਕਰਦੇ ਸੀਗੇ, ਉਹਨਾਂ ਨਾਲ ਇੱਕ ਮੋਟਾ ਸੌਦਾ ਤੈਅ ਕਰ ਲੈਂਦੇ ਸੀ ਪੈਸਿਆਂ ਦਾ ਕਿ ਅਸੀਂ ਤੁਹਾਡੇ ਕੋਲੋਂ ਇੰਨੇ ਪੈਸੇ ਲਵਾਂਗੇ ਤੇ ਤੁਹਾਡੇ ਜਿਹੜੇ ਜਾਅਲੀ ਦਸਤਾਵੇਜ਼ ਆ ਉਹ ਤਿਆਰ ਕਰ ਦੇਵਾਂਗੇ, ਉਹ ਤੁਸੀਂ ਅਦਾਲਤ ਦੇ ਵਿੱਚ ਦਿਓ ਤੇ ਬਾਅਦ 'ਚੋਂ ਤੁਹਾਡੀ ਜ਼ਮਾਨਤ ਜਿਹੜੀ ਆ ਉਹ ਮਨਜ਼ੂਰ ਹੋ ਜਾਏਗੀ। ਔਰ ਪਿਛਲੇ ਕੁਝ ਚਿਰ ਤੋਂ ਇਹਨਾਂ ਦਾ ਇਹ ਜਿਹੜਾ ਧੰਦਾ ਇਹ ਚੱਲ ਵੀ ਰਿਹਾ ਸੀ। ਪਰ ਜਦੋਂ ਪੁਲਿਸ ਕਿਸੇ ਨੂੰ ਗ੍ਰਿਫਤਾਰ ਕਰਦੀ ਆ, ਉਹਦੇ ਵੇਅਰ ਅਬਾਊਟਸ, ਉਹਦਾ ਪਿਛੋਕੜ ਜਿਹੜਾ ਪੁਲਿਸ ਤੋਂ ਬਿਹਤਰ ਉਸ ਸ਼ਖਸ ਦਾ ਕੋਈ ਨਹੀਂ ਜਾਣਦਾ ਹੁੰਦਾ। ਉਹਨਾਂ ਨੂੰ ਪਤਾ ਹੁੰਦਾ ਵੀ ਇਹਦੇ ਪਰਿਵਾਰਕ ਮੈਂਬਰ ਕੌਣ ਨੇ, ਇਹਦੇ ਪਿੱਛੇ ਕੌਣ ਆ ਸਕਦਾ, ਕੌਣ ਇਹਦੇ ਕੇਸ ਦੀ ਪੈਰਵਾਈ ਕਰ ਸਕਦਾ ਜਾਂ ਕਰ ਰਿਹਾ ਜਾਂ ਕਰੂਗਾ, ਇਹਦੇ ਬਾਰੇ ਪੁਲਿਸ ਨੂੰ ਭਲੀ ਭਾਂਤ ਪਤਾ ਹੁੰਦਾ। ਪਰ ਜਦੋਂ ਅਜਿਹੇ ਲੋਕਾਂ ਦੀ ਜ਼ਮਾਨਤ ਹੋਣੀ ਸ਼ੁਰੂ ਹੋਈ ਜਿਨ੍ਹਾਂ ਦੇ ਅੱਗੇ ਪਿੱਛੇ ਕੋਈ ਨਹੀਂ ਸੀ, ਤਾਂ ਫਿਰ ਉਹਨਾਂ ਨੂੰ ਸ਼ੱਕ ਹੋਇਆ ਕਿ ਜਦੋਂ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਜਦੋਂ ਇਹਨਾਂ ਸ਼ਖਸ ਜਿਹੜੇ ਆ ਲੋਕ ਆ ਇਹਨਾਂ ਨੂੰ ਅਰੈਸਟ ਕੀਤਾ ਸੀ, ਉਸ ਵੇਲੇ ਤਾਂ ਇਹਨਾਂ ਦੇ ਪਿੱਛੇ ਕੋਈ ਆਇਆ ਨਹੀਂ, ਅੱਜ ਇਹ ਜ਼ਮਾਨਤੀਏ ਕਿੱਥੋਂ ਆ ਗਏ? ਜਦੋਂ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਇਹਨਾਂ ਦੇ ਕੋਲੋਂ 122 ਜਾਅਲੀ ਆਧਾਰ ਕਾਰਡ ਜਿਹੜੇ ਆ ਉਹ ਬਰਾਮਦ ਹੋਏ, ਜਿਹੜੇ ਆਪੇ ਹੀ ਬਣਾ ਲੈਂਦੇ ਸੀ। ਕਿਸੇ ਦਾ ਇਹ ਡੈਡੀ ਬਣ ਜਾਂਦੇ ਸੀ, ਕਿਸੇ ਦਾ ਮਾਸੜ, ਚਾਚਾ, ਤਾਇਆ। ਔਰ ਇਹਨਾਂ ਕੋਲੋਂ 41 ਨੰਬਰਦਾਰਾਂ ਦੇ ਜਿਹੜੇ ਆਇਡੈਂਟੀਟੀ ਕਾਰਡ ਆ ਉਹ ਵੀ ਮਿਲੇ ਆ। ਗੱਲ ਇੱਥੇ ਨਹੀਂ ਮੁੱਕਦੀ, ਇਹਨਾਂ ਕੋਲੋਂ 15 ਤਹਿਸੀਲਦਾਰ ਦੀਆਂ ਸਟੈਂਪਸ ਵੀ ਬਰਾਮਦ ਹੋਈਆਂ। ਇਹ ਆਪੇ ਹੀ ਸਾਰੇ ਦਸਤਾਵੇਜ਼ ਤਿਆਰ ਕਰਦੇ ਸੀਗੇ, ਫਿਰ ਬਾਅਦ ਚੋਂ ਉਹਨਾਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ, ਪਲੈਨਡ ਤਰੀਕੇ ਦੇ ਨਾਲ ਕੋਰਟ ਦੇ ਵਿੱਚ ਦਿੰਦੇ ਸੀ ਔਰ ਜ਼ਮਾਨਤ ਜਿਹੜੀ ਆ ਉਹ ਮਨਜ਼ੂਰ ਹੋ ਜਾਂਦੀ ਸੀ। ਹੁਣ ਅਜਿਹੇ ਦੇ ਵਿੱਚ ਕਈ ਵਾਰ ਇਹ ਉਹਨਾਂ ਲੋਕਾਂ ਦੀ ਵੀ ਜ਼ਮਾਨਤ ਕਰਾ ਗਏ ਜਿਨ੍ਹਾਂ ਨੂੰ ਪੁਲਿਸ ਨੇ ਬੜੀ ਮੁਸ਼ੱਕਤ ਦੇ ਨਾਲ ਗ੍ਰਿਫਤਾਰ ਕੀਤਾ ਸੀ। ਕਈ ਕੇਸਾਂ ਦੇ ਵਿੱਚ ਉਹ ਵਾਂਟਡ ਵੀ ਰਹੇ ਹੋਣਗੇ ਬੰਦੇ। ਪੁਲਿਸ ਦੀ ਮਿਹਨਤ ਦੇ ਉੱਤੇ ਇਹ ਲੋਕ ਪਾਣੀ ਫੇਰ ਦਿੰਦੇ ਸੀ। ਪਰ ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਜਦੋਂ ਟਰੈਪ ਲਗਾਇਆ, ਇਹਨਾਂ ਨੂੰ ਗ੍ਰਿਫਤਾਰ ਕੀਤਾ। ਹੁਣ ਇਹਨਾਂ ਦੇ ਉੱਤੇ ਸਖਤ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ। ਸਭ ਤੋਂ ਪਹਿਲੀ ਧਾਰਾ ਤੇ ਇਹਨਾਂ ਤੇ ਇਹੀ ਲੱਗੀ 420, ਕਿਉਂਕਿ ਇਹ ਫਰਾਡ ਕਰਦੇ ਸੀ। ਫਿਰ 419, 465, 467, 468, ਯਾਨੀ ਕਿ ਫੋਰਜ ਡਾਕੂਮੈਂਟਸ ਜਿਹੜੇ ਆ ਉਹ ਬਣਾਉਣੇ ਅਤੇ ਫਿਰ ਉਹ ਡਾਕੂਮੈਂਟਸ ਜਿਹੜੇ ਆ ਉਹ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ ਪ੍ਰੋਡਿਊਸ ਕਰਨੇ। ਹੁਣ ਇਹਨਾਂ ਲੋਕਾਂ ਦਾ ਆਹ ਜਿਹੜਾ ਗਰੋਹ ਸੀਗਾ, ਇਹਨੂੰ ਐਕਸਪੋਜ਼ ਕਰ ਦਿੱਤਾ, ਇਹਦਾ ਭਾਂਡਾ ਜਿਹੜਾ ਉਹ ਭੰਨਿਆ ਗਿਆ। ਇਹਨਾਂ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਹੁਣ ਇਹਨਾਂ ਕੋਲੋਂ ਇਹ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਹੁਣ ਤੱਕ ਕਿੰਨੀਆਂ ਇਦਾਂ ਦੀਆਂ ਜਾਅਲੀ ਜ਼ਮਾਨਤਾਂ ਕਰਵਾਈਆਂ ਜਾਂ ਜਿਨ੍ਹਾਂ ਲਈ ਇਹਨਾਂ ਨੇ ਜਾਅਲੀ ਦਸਤਾਵੇਜ਼ ਜਿਹੜੇ ਆ ਉਹ ਤਿਆਰ ਕਰਵਾਏ, ਉਹ ਕਿਹੜੇ ਮੁਜਰਮ ਸੀ, ਇਹਨਾਂ ਦੇ ਸੰਪਰਕ ਦੇ ਵਿੱਚ ਕਿੱਦਾਂ ਆਉਂਦੇ ਸੀ, ਕੌਣ ਲੋਕ ਸੀਗੇ ਜਿਹੜਾ ਉਹਨਾਂ ਨੂੰ ਇਹਨਾਂ ਤੱਕ ਮਿਲਾਉਂਦੇ ਸੀ, ਪਹੁੰਚਾਉਂਦੇ ਸੀ, ਪੈਸੇ ਦਾ ਲੈਣ ਦੇਣ ਕਿਵੇਂ ਹੁੰਦਾ ਸੀਗਾ। ਇਹ ਸਾਰੀਆਂ ਗੱਲਾਂ ਹੁਣ ਜਦੋਂ ਇਹਨਾਂ ਨੂੰ ਹੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ, ਉੱਥੇ ਇਹਨਾਂ ਦਾ ਜਿਹੜਾ ਰਿਮਾਂਡ ਲਿਆ ਜਾਏਗਾ, ਉਸ ਤੋਂ ਬਾਅਦ ਇਹ ਸਾਰੇ ਖੁਲਾਸੇ ਹੋਣਗੇ ਕਿ ਦਰਅਸਲ ਇਹ ਜਿਹੜਾ ਗਰੋਹ ਹੈ, ਜਿਹਦੇ ਬਹੁਤੇ ਮੈਂਬਰ ਜਿਹੜੇ ਆ ਉਹ ਜਲੰਧਰ, ਕਪੂਰਥਲਾ ਤੇ ਅੰਮ੍ਰਿਤਸਰ ਜ਼ਿਲ੍ਹਿਆਂ ਨਾਲ ਸੰਬੰਧਿਤ ਹੈ, ਕਿ ਇਹ ਜਿਹੜਾ ਇਹ ਪੂਰਾ ਇੱਕ ਜਿਹੜਾ ਆਪਣਾ ਗੈਂਗ ਚਲਾ ਰਹੇ ਸੀ, ਜਿਹਦੇ ਵਿੱਚ ਇਹ ਉਹਨਾਂ ਲੋਕਾਂ ਨੂੰ ਜਿਹੜਾ ਜ਼ਮਾਨਤ ਦਿਵਾਉਂਦੇ ਸੀ ਜਿਨ੍ਹਾਂ ਨੂੰ ਜ਼ਮਾਨਤੀਆ ਨਹੀਂ ਲੱਭਦਾ ਸੀ। ਹੁਣ ਵੇਖਣ ਵਾਲੀ ਗੱਲ ਹੋਏਗੀ, ਜਦੋਂ ਇਹਨਾਂ ਨੂੰ ਅਰੈਸਟ ਕਰ ਲਿਆ ਤਾਂ ਹੁਣ ਇਹਨਾਂ ਦੀ ਜ਼ਮਾਨਤ ਕੌਣ ਦੇਣ ਆਉਂਦਾ।
Subscribe to One India channel and never miss an update.